ਕੋਰਟ ਦਾ ਫੈਸਲਾ, ਉਹਦੇ ਮੂਹਰੇ ਸਾਰਿਆਂ ਦਾ ਸਤਿਕਾਰ ਆ, ਕੋਰਟ ਤੋਂ ਉੱਤੇ ਕੁਝ ਕੁਝ ਨਹੀਂ। ਪਰ ਅਸਲੀ ਗੱਲ ਜਿਹੜੀ ਆ ਵੀ ਜਿਵੇਂ ਤੁਹਾਨੂੰ ਮੈਂ ਕਿਹਾ ਲੱਤਾਂ ਕੰਬਦੀਆਂ ਸਰਕਾਰ ਦੀਆਂ, ਉਹ ਜਿਹੜਾ ਪਰਚਾ ਕੀਤਾ ਉਹ ਲੱਤਾਂ ਕੰਬਦੀਆਂ ਦਿਖੀਆਂ ਵੀ ਇਲੈਕਸ਼ਨ ਆ ਰਹੀ ਆ, ਲੋਕਾਂ ਦੇ ਮੂਹਰੇ ਵੀ ਸਾਡਾ ਜਲੂਸ ਨਿਕਲ ਗਿਆ, ਲੋਕਾਂ ਦੇ ਮੂਹਰੇ ਅਸੀਂ ਅੰਦਰੋਂ ਤਾਲੇ ਆਪ ਲਾਈ ਬੈਠੇ ਸੀ ਤੇ ਘਬਰਾਹਟ, ਕਿਉਂਕਿ ਅੱਜ ਬਜਟ ਦੇ ਵਿੱਚ ਕੀ ਮਿਲਿਆ ਏ ਦੱਸੋ, ਕੀ ਮਿਲਿਆ ਬਜਟ ਤੇ? ਅੱਜ ਅਨਾਉਂਸਮੈਂਟ ਸੀਗੀ, ਕਿਸੇ ਨੂੰ ਮਿਲਿਆ 1000 ਰੁਪਈਆ? ਦੱਸੋ ਤੁਸੀਂ, ਅਨਾਉਂਸ ਹੋਇਆ? ਮੈਂ ਤੁਹਾਨੂੰ ਪੁੱਛ ਰਿਹਾ ਵੀ 1000 ਰੁਪਈਆ ਮੈਂ ਤਾਂ ਅੰਦਰ ਸੀ, ਅਨਾਉਂਸ ਹੋਇਆ ਆਮ ਲੋਕਾਂ ਲਈ, ਕਿਸੇ ਮਾਂ ਭੈਣ ਲਈ?
ਨਹੀਂ ਨਹੀਂ, ਫਿਲਹਾਲ ਤਾਂ ਨਹੀਂ ਹੋਇਆ।
ਫਿਲਹਾਲ ਕਦ ਬਜਟ ਤਾਂ ਆ ਗਿਆ। ਮੈਂ ਇਹੀ ਕਹਿਣਾ 2500, ਸਾਡੀ ਕਾਹਦੀ ਲੜਾਈ ਆ ਵੀ ਸਾਡੀਆਂ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਮਿਲੇ, ਉਹ ਅੱਜ 25-25 ਹਜ਼ਾਰ ਤੋਂ ਉੱਤੇ ਹੋ ਗਿਆ। ਉਦੋਂ ਬਾਅਦ 2500 ਰੁਪਈਆ ਪੈਨਸ਼ਨ ਹੋਵੇ ਬਜ਼ੁਰਗਾਂ ਦੀ, ਉਹ ਨੀਲੇ ਕਾਰਡ ਕੱਟੇ ਆ ਉਹ ਬਹਾਲ ਹੋਣ, ਐਨਓਸੀਆਂ ਹੋਣ ਲੱਗਣ, ਕਾਰਪੋਰੇਸ਼ਨ ਜਿਹੜੀਆਂ 95% ਜਿਹੜੇ ਕੌਂਸਲਰਾਂ ਦੀਆਂ ਮੋਹਰਾਂ ਨੇ ਲੈ ਕੇ ਰੱਖੀਆਂ ਹੋਈਆਂ ਉਹਦੇ ਪਿੱਛੇ, ਕਿਉਂਕਿ ਅੱਜ ਇੱਕ ਡਾਟਾ ਆਇਆ ਲੁਧਿਆਣੇ ਦਾ, 23 ਉਹ ਜ਼ਿਲ੍ਹਿਆਂ ਚੋਂ 19ਵੇਂ ਨੰਬਰ ਤੇ ਆਪਣਾ ਲੁਧਿਆਣਾ। ਕਿਸੇ ਦਾ ਮਰਨ, ਕਿਸੇ ਦਾ ਜਿਉਣ, ਕਿਸੇ ਦਾ ਕੋਈ ਕੰਮ ਆ, ਉਹ 19ਵੇਂ ਨੰਬਰ ਤੇ ਹੋ ਰਿਹਾ। ਸਭ ਐਪਲੀਕੇਸ਼ਨਾਂ ਪਈਆਂ ਉਹਦੇ ਖਾਤਰ ਇਸੇ ਤਰੀਕੇ ਨਾਲ ਆਵਾਜ਼। ਚੱਡਾ ਸਾਹਿਬ, ਉਹ ਚੱਡਾ ਕਿਉਂ ਘਬਰਾ ਗਿਆ, ਕਿਉਂ ਘਬਰਾ ਗਿਆ? ਹਜੇ ਤਾਂ ਸ਼ੁਰੂਆਤ ਹੋਈ ਆ। ਹਜੇ ਤਾਂ ਜਿਹੜੇ ਤੁਸੀਂ ਫਿਰਦੇ ਸੀ ਨਾ ਲੋਕਾਂ ਦੇ ਝੂਠੇ ਵਾਅਦੇ ਕਰਦੇ, ਇਹ ਜੇਲ੍ਹ 'ਚ ਨਹੀਂ ਰੋਕ ਸਕਣਾ। ਜੇਲ੍ਹ ਕੱਲ੍ਹ ਨੂੰ ਬੇਲ ਹੋ ਜਾਊਗੀ, ਕੱਲ੍ਹ ਨੂੰ ਨਹੀਂ ਪਰਸੋਂ ਨੂੰ ਬੇਲ ਹੋ ਜਾਊਗੀ, ਫਿਰ ਕਿੱਥੇ ਭੱਜੋਗੇ?
ਬਿੱਟੂ ਜੀ, ਹੁਣ ਕੋਰਟ ਨੇ ਕੀ ਫੈਸਲਾ ਸੁਣਾਇਆ ਜੀ ਅੱਜ?
ਫਿਰ ਕਿਹੜੇ ਦਾ ਅਗਲੇ ਦਫ਼ਤਰ 'ਚ? ਇਹ ਕੋਰਟ ਦਾ ਤਾਂ ਹਜੇ ਇਹ ਆ ਵੀ ਇੱਕ ਦਿਨ ਦਾ ਉਹਨਾਂ ਨੇ ਕੱਲ੍ਹ ਤੇ ਪਾਈ ਆ, ਜਿਹੜੀ ਤਰੀਕ ਆ ਉਹ ਕੱਲ੍ਹ ਤੇ ਪਾਈ ਆ, ਤੇ ਹੁਣ ਜਾ ਕੇ ਜਿਹੜਾ ਉਹ ਦੇਖਦੇ ਆ ਪੁਲਿਸ ਕਿੱਥੇ ਲੈ ਕੇ ਜਾਏ। ਹਾਂ, ਪੁਲਿਸ ਨੇ ਕੋਈ ਰਿਮਾਂਡ ਨਹੀਂ ਮੰਗਿਆ ਸੀ, ਜਿਹੜੀਆਂ ਧਾਰਾਂ ਲਾਈਆਂ ਸੀ ਉਹਦੇ ਹਿਸਾਬ ਨਾਲ ਕੋਰਟ ਨੇ ਦੇਖਣਾ ਹੁੰਦਾ ਤੇ ਇਹਦੇ ਲਈ। ਪਰ ਇਹ ਕੋਈ ਗੱਲ ਨਹੀਂ ਯਾਰ, ਜੇਲ੍ਹ ਜਾਣਾ ਨਾ ਜਾਣਾ ਇਹ ਤਾਂ ਛੋਟੀ ਗੱਲ ਆ। ਇਸ ਅਸੀਂ ਕਿਤੇ ਸਾਨੂੰ ਪਤਾ ਨਹੀਂ, ਅਸੀਂ ਇਹ ਕੰਮ ਜਿਹੜਾ ਏ ਜਿੱਦਣ ਛੁੱਟਾਂਗੇ, ਜਿੱਦਣ ਬਾਹਰ ਆਵਾਂਗੇ, ਇਹ ਲੋਕਾਂ ਦੀ ਆਵਾਜ਼ ਕਦੇ ਵੀ ਢਿੱਲੀ ਨਹੀਂ ਪਊਗੀ। ਇਸੇ ਤਰੀਕੇ ਦੇ ਨਾਲ ਤਾਲਾ ਯਾਦ ਆਇਆ ਨਾ ਕੱਲ ਭਗਵੰਤ ਮਾਨ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਤਾਲਾ ਨਾਲ ਇੱਕ ਜੇਬ 'ਚ ਵੀ ਰੱਖਿਆ ਸੀ, ਇੱਕ ਪੈਕੇਟ ਬਣਾ ਕੇ ਉਹਨੂੰ ਸਪੀਕਰ ਸਾਹਿਬ ਨੂੰ ਵੀ ਦਿੱਤਾ। ਹਜੇ ਤਾਂ ਕੱਲਾ ਤਾਲਾ ਯਾਦ ਆ, ਹੋਰ ਬੜੀਆਂ ਚੀਜ਼ਾਂ ਹੋਰ ਯਾਦ ਆਉਣਗੀਆਂ ਹੌਲੀ ਹੌਲੀ। ਹਜੇ ਸ਼ੁਰੂਆਤ ਹੋਈ ਆ, ਇਹ ਲੁਧਿਆਣੇ ਤੋਂ ਸ਼ੁਰੂਆਤ ਹੋਈ ਆ। ਮੈਂ ਇੱਕ ਗੱਲ ਹੋਰ ਵੀ ਕਹੂੰਗਾ, ਜਿਹੜੇ ਕਿਸੇ ਤੇ ਇਲਜ਼ਾਮ ਲਾਏ ਆ, ਚਾਹੇ ਉਹ ਸਾਡਾ ਪ੍ਰਧਾਨ ਰਾਜਾ ਵੜਿੰਗ ਸਾਹਿਬ ਸੀ, ਚਾਹੇ ਸਾਡੇ ਰੰਧਾਵਾ ਸਾਹਿਬ ਸੀ, ਇਲਜ਼ਾਮ ਉਹਨਾਂ ਦਾ ਠੋਕ ਕੇ ਚੀਫ ਮਿਨਿਸਟਰ ਦੇ ਘਰੇ ਬਹਿਣਾ ਚਾਹੀਦਾ ਵੀ ਕਰੋ ਇਹ ਕੀ ਕਰਦਾ ਤੂੰ ਪਰਚੇ ਦਰਜ ਸਾਡੇ ਤੇ, ਤੂੰ ਕਿਹੜੇ ਇਲਜ਼ਾਮ ਲਾਉਣਾ ਸਾਡੇ ਤੇ? ਆ ਆਸ਼ੂ ਜੀ ਕੀ ਕਰ ਲਿਆ ਅੱਜ? ਇੱਕ ਪਹਿਲਾਂ ਨੂੰ ਹੀ ਸੁਣੋ ਗੱਲ, ਆ ਸੰਜੇ ਤਲਵਾਰ ਖੜੇ ਆ ਸਾਡੇ ਸ਼ਾਮ ਸੁੰਦਰ ਜੀ ਆ 7 ਮਹੀਨੇ, 7 ਮਹੀਨੇ ਜੇਲ੍ਹ 'ਚ ਭਰ ਕੇ ਰੱਜੇ ਨਹੀਂ, ਫਿਰ ਇਹਨਾਂ ਨੂੰ ਦੱਬ ਲਿਆ, ਫਿਰ ਅਸੀਂ ਹਟ ਗਏ। ਇਸ ਕਰਕੇ ਹੁਣ ਲੋਕਾਂ ਨੂੰ ਵੀ ਇਹ ਪਤਾ ਲੱਗੂਗਾ। ਉਦੋਂ ਲੋਕ ਇਹ ਕਹਿੰਦੇ ਸੀ ਨਾ ਵੀ ਜੇਲ੍ਹ ਜੀ, ਫਲਾਨੀ ਜੀ, ਮਹਿਕਮਾ ਜੀ, ਤੇ ਹੁਣ ਆਸ਼ੂ ਸੰਜੇ ਕਿਸ ਲਈ ਜੇਲ੍ਹ ਲਈ ਚੱਲੇ ਆ, ਕਿਸ ਲਈ ਚੱਲੇ ਆ? ਹੁਣ ਦੱਸਣ ਵੀ ਪਰਚਾ ਕਿਸ ਚੀਜ਼ ਦਾ ਏ। ਮੈਨੂੰ ਇੱਕ ਤੁਸੀਂ ਤਸਵੀਰ ਦਿਖਾਓ, ਇੱਕ ਤਸਵੀਰ ਦਿਖਾਓ, ਤੇ ਜਿਹਦਾ ਨਾਂ ਦੀ ਤਾਂ ਪਰਚਾ ਦਿੱਤਾ ਏ ਉਹਦੀ ਸ਼ਕਲ ਦਿਖਾ ਦਿਓ। ਤੁਸੀਂ ਸਾਰੇ ਹੀ ਉੱਥੇ ਕਵਰ ਕਰ ਰਹੇ ਸੀ ਵੀ ਕਿਹਨੇ ਕਿਹਨੂੰ ਧੱਕਾ ਮਾਰਿਆ। ਸਿਰਫ ਤੇ ਸਿਰਫ ਇਹ ਕੇਜਰੀਵਾਲ ਦਾ ਡਰ, ਖੌਫ। ਜੇ ਲੁਧਿਆਣੇ ਆਉਣੋਂ ਨਾ, ਸਾਰੇ ਪਾਸੇ ਹਜ਼ਾਰਾਂ ਬੰਦਾ ਲਾਇਆ ਹੋਇਆ ਸੀ ਲੁਧਿਆਣੇ 'ਚ ਜਿੱਦਣ ਕੇਜਰੀਵਾਲ ਆਇਆ ਕੱਲ ਪਰਸੋਂ। ਜਿੱਦਣ ਹੁਣ ਆਉਣਗੇ ਲੁਧਿਆਣੇ ਕੇਜਰੀਵਾਲ, ਉਦੋਂ ਬਾਅਦ ਦੇਖਿਓ ਫਿਰ ਕੀ ਬਣਦਾ। ਹੁਣ ਆ ਕੇ ਦਿਖਾਉਣ। ਉਦੋਂ ਤਾਂ ਸਾਡੀਆਂ ਚੀਜ਼ਾਂ ਤੇ ਹਜੇ ਕਰਕੇ ਗਏ ਆ ਨਾ, ਨੀਂਹ ਪੱਥਰ ਹੀ ਧਰ ਕੇ ਗਏ ਆ। ਹੁਣ ਸਿੱਧਾ ਅਟੈਕ ਆ ਜਿਹੜਾ ਰਾਘਵ ਚੱਡੇ ਤੋਂ ਬਾਅਦ ਕੇਜਰੀਵਾਲ ਤੇ ਹੋਊਗਾ।
ਬਿੱਟੂ ਜੀ, ਹੁਣ ਬਣ ਕੀ ਰਿਹਾ? ਹੁਣ ਕਿੱਥੇ ਅਰੈਸਟ ਕਿਹਦੀ ਕਿਹਦੀ ਪਾਈ ਹੈ?
ਆ ਜੇ ਤੁਹਾਨੂੰ ਸਭ ਪਤਾ ਹੀ ਆ ਯਾਰ, ਕੋਈ ਨਵੀਂ ਗੱਲ ਆ? ਅਰੈਸਟ ਮੈਂ ਕਿਹਾ ਐਨ ਚੜ੍ਹਦੀ ਕਲਾ ਚ ਆ। ਦੇਖੋ ਬਣਦਾ ਕੀ ਆ।
ਜੇਲ੍ਹ
ਕੋਰਟ 'ਚ ਪੇਸ਼ ਕੀਤਾ ਗਿਆ ਹੁਣ ਗ੍ਰਿਫਤਾਰੀ ਤੋਂ ਬਾਅਦ, ਕਿਵੇਂ ਦੇਖਦੇ ਹੋ?
ਕੋਈ ਡਰ ਹੀ ਨਹੀਂ, ਕੋਈ ਭੈ ਹੀ ਨਹੀਂ। ਇਹ ਲੜਾਈਆਂ ਤਾਂ ਜਿੱਥੇ ਲੈ ਜਾਣਗੇ।
ਦੱਸਿਆ ਕਿੱਥੇ ਲੈ ਕੇ ਕਿੱਥੇ ਚੱਲੇ ਨੇ? ਹਾਂਜੀ।
ਜਿੱਥੇ ਕਾਲੇ ਪਾਣੀ ਤਾਂ ਭੇਜਣੋਂ ਰਹੇ, ਜਿੱਥੇ ਲੈ ਜਾਣਗੇ। ਇਹ ਹੁਣ ਪੁਲਿਸ ਤੇ ਹੈ, ਸਰਕਾਰ ਤੇ ਹੈ, ਜਿਹੜੀ ਉਹਨਾਂ ਦੀ ਦਾਦਾਗੀਰੀ, ਗੁੰਡਾਗਰਦੀ ਹੈ, ਉਹ
ਵਾਪਸ ਆਉਣ ਤੋਂ ਬਾਅਦ ਦੁਬਾਰਾ ਫਿਰ ਇਹੀ ਸਭ ਕੰਟੀਨਿਊ ਰੱਖੋਗੇ?
ਬਿਲਕੁਲ ਬਿਲਕੁਲ, ਲੋਕਾਂ ਦੀ ਲੜਾਈ ਤਾਂ ਸੜਕਾਂ ਤੇ।
ਆਸ਼ੂ ਜੀ, ਹੁਣ ਪਾਰਟੀ ਦੇ ਜਿਹੜੇ ਵਰਕਰ ਆ ਉਹਨਾਂ ਨੂੰ ਵੀ ਲੈ ਕੇ ਜਾ ਰਹੇ ਜਾਂ ਤਿੰਨ ਜਣਿਆਂ ਨੂੰ ਲੈ ਕੇ ਜਾ ਰਹੇ?
ਚਾਰ, ਚਾਰ ਜਣ।
ਵਰਕਰ ਨਹੀਂ, ਵਰਕਰ ਨੂੰ ਆਂਚ ਨਹੀਂ ਆਉਣ ਦਿੰਦੇ। ਵਰਕਰ ਸਲਾਮਤ ਰਹੂਗਾ, ਲੀਡਰ ਜਾਣਗੇ ਜੇਲ੍ਹਾਂ 'ਚ।
ਨਹੀਂ ਹੋ ਰਿਹਾ। ਉਹ ਬਿੱਟੂ ਜੀ ਨੇ Congress ਪਾਰਟੀ ਝੰਡੇ ਚੱਕ ਕੇ ਸਾਰੇ ਨਾਲ ਲੈ ਗਏ। ਮੈਂ ਕਹਿੰਦਾ ਬਹੁਤ ਵਧੀਆ ਅੱਛਾ ਕੰਮ ਕੀਤਾ। ਸਾਨੂੰ ਜੇਲ੍ਹ ਜਾਣ ਦੀ ਕੋਈ ਗੱਲ ਨਹੀਂ, ਸਾਨੂੰ ਗੋਲੀ ਮਾਰਦੇ ਤਾਂ ਵੀ ਕੋਈ ਪਰਵਾਹ ਨਹੀਂ, ਲੇਕਿਨ ਪਬਲਿਕ ਪਿੱਛੇ, ਸਾਡੇ ਪਬਲਿਕ ਦੀ ਗੱਲਾਂ, ਹਰ ਕੰਮ ਪਿੱਛੇ ਹਰ ਵੇਲੇ ਜਾਣ ਨੂੰ ਤਿਆਰ ਹਾਂ। ਕੋਈ ਐਸੀ ਗੱਲ ਨਹੀਂ ਸਾਨੂੰ ਕਿਸੇ ਗੱਲ।
ਦੇਖ ਸਕਦੇ ਹੋ ਕਿਵੇਂ, ਦੱਸ ਦਿਓ ਕਿਵੇਂ ਦੀ ਕਾਰਵਾਈ ਕੀਤੀ?
ਇੱਕ ਇਹਨਾਂ ਨੂੰ ਕੱਲ ਪ੍ਰੋਡਿਊਸ ਕਰਨ ਵਾਸਤੇ ਕਿਹਾ ਗਿਆ ਮਾਨਯੋਗ ਅਦਾਲਤ ਵੱਲੋਂ।
ਜੀ।
ਹੁਣ ਜਿਹੜਾ ਹੈਗਾ ਜੋ ਡਿਊ ਪ੍ਰੋਸੀਜਰ ਹੁੰਦਾ ਹੈਗਾ ਤੇ ਮੈਡੀਕਲ ਵਗੈਰਾ ਕੀਤਾ ਜਾਏਗਾ, ਉਸ ਤੋਂ ਬਾਅਦ ਜਿਹੜਾ ਹੈਗਾ ਜੁਡੀਸ਼ੀਅਲ ਕਰ ਦਿੱਤਾ ਜਾਏਗਾ।
ਸਰ, ਕਿੰਨੇ ਦਿਨ ਲਈ ਜੁਡੀਸ਼ੀਅਲ ਭੇਜ ਰਹੇ ਹੋ?
ਕੱਲ ਦੀ ਦੁਬਾਰਾ ਪੇਸ਼ੀ ਮੰਗੀ ਹੈ ਜੀ ਜੱਜ ਸਾਹਿਬ ਨੇ। ਹਾਂ, ਸੋ ਕੱਲ ਦੁਬਾਰਾ ਪ੍ਰੋਡਿਊਸ ਕੀਤੇ ਜਾਣਗੇ।
ਜੇਲ੍ਹ ਭੇਜਿਆ ਜਾਊਗਾ ਜਾਂ ਇੱਥੇ ਰੱਖਿਆ ਜਾਊਗਾ?
ਜੇਲ੍ਹ ਭੇਜਿਆ ਜਾਊਗਾ ਜੀ।
ਜੀ।
ਤੇ ਸਰ, ਕਿੰਨੇ ਜਣਿਆਂ ਨੂੰ ਭੇਜਿਆ ਜਾ ਰਿਹਾ?
ਚਾਰ ਬੰਦੇ ਜੀ।
ਸਰ, ਕੌਣ ਕੌਣ ਹੈ ਜੀ?
ਸਾਬਕਾ ਮੰਤਰੀ ਆਸ਼ੂ ਜੀ ਹੈਗੇ ਜੀ, ਸਾਬਕਾ ਐਮਐਲਏ ਤਲਵਾੜ ਸਾਹਿਬ ਨੇ, MP ਸਾਹਿਬ ਨੇ, ਬਿੱਟੂ ਸਾਹਿਬ ਤੇ ਡਿਪਟੀ ਮੇਅਰ ਜਿਹੜੇ ਰਹੇ ਨੇ ਸ਼ਾਮ ਸੁੰਦਰ ਮਲਹੋਤਰਾ ਜੀ ਨੇ।